ਮੈਂ ਤਾਂ SSP Nanak Singh ਨੂੰ ਇੱਕ ਗੱਲ ਕਹਿਣਾ ਚਾਹੂੰਗਾ, ਇਹ ਇੱਕ ਛੋਟਾ ਜਿਹਾ ਐਨਕਾਊਂਟਰ ਪਤਾ ਨਹੀਂ ਸੱਚਾ ਹੈ ਜਾਂ ਝੂਠਾ, ਜਿਹਨੂੰ ਕੀਤਾ ਤੇ ਹਵਾ 'ਚ ਆ ਗਏ। ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੁਪਵਾੜਾ ਮੇਰੇ ਨਾਲ ਭੇਜੋ, ਇਹਨਾਂ ਨੂੰ ਸਹੀ ਐਨਕਾਊਂਟਰ ਹੁੰਦਾ ਕੀ ਆ ਉਹ ਦਿਖਾ ਦਾਂਗੇ ਅਸੀਂ। ਮੈਂ ਦਾਅਵੇ ਨਾਲ ਕਹਿਣਾ ਵੀ ਜੇ ਇਹਨਾਂ ਦੀ ਪੰਜਾਬ ਪੁਲਿਸ ਸਿਰ ਵੀ ਚੱਕ ਜੇ ਮੇਰੇ ਮੂੰਹ ਤੇ ਥੁੱਕ ਦਿਓ। ਨੀਤ ਗਰਗ ਸਾਹਿਬ ਮੇਰਾ ਨਾਮ ਹੈ, ਡਿਸਟ੍ਰਿਕਟ ਕੁਪਵਾੜਾ ਦੇ ਵਿੱਚ ਪੋਸਟਡ ਆ ਇਸ ਟਾਈਮ। ਬਸ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪੂਰੀ ਇਨਕੁਆਇਰੀ ਹੋਈ ਹੈ, ਫਿਰ ਉਸ ਤੋਂ ਬਾਅਦ ਹੁਣ FIR ਵੀ ਲਾਂਚ ਹੋ ਗਈ ਹੈਗੀ ਹੈ, ਤਾਂ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ
ਸਰ, ਮੈਂ ਨਹੀਂ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ। ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਵੀ CBI ਨੂੰ ਇਹ ਕਾਰਵਾਈ ਦਿੱਤੀ ਜਾਵੇ ਜੀ।
ਹੋ? ਸਰ, ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ ਹਮੇਸ਼ਾ, ਜਿਹੜਾ ਹੈਗਾ ਸੀਨੀਅਰ ਅਧਿਕਾਰੀ ਦੀ ਜਾਂਚ ਹੋ ਗਈ ਹੈ, ਉਸ ਤੋਂ ਬਾਅਦ ਬਾਈ ਨੇਮ FIR ਦਰਜ ਹੋ ਗਈ ਹੈਗੀ ਹੈ ਸਰ।
ਕੁਛ ਨਹੀਂ ਜੀ, ਕੁਛ ਨਹੀਂ ਬਿਲਕੁਲ। ਇਹ ਪੰਜਾਬ ਪੁਲਿਸ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ। ਮੇਰੇ ਖੁਦ ਨਾਲ ਜੁਲਾਈ 2022 ਦੇ ਵਿੱਚ ਸਮਾਣੇ, ਸਾਡੇ ਨਾਲ ਸਮਾਣੇ ਸਿਟੀ 'ਚ ਸੋਮ ਪ੍ਰਕਾਸ਼ ਹੈੱਡ ਕਾਂਸਟੇਬਲ ਨੇ, ਮੈਂ ਕਿਸੇ ਕੇਸ 'ਚ ਉਹਨਾਂ ਕੋਲ ਚਲਾ ਗਿਆ, ਮੈਨੂੰ ਖੁਦ ਉਹਨਾਂ ਨੇ ਕਿਹਾ, ਕਹਿੰਦੇ ਵੀ ਫਾਇਦਾ ਕੋਈ ਨਹੀਂ, ਨਿਕਲ ਜਾ ਤੂੰ, ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਪੇਟਦੇ ਇਦਾਂ ਹੀ ਕੇਸਾਂ 'ਚ, ਵੀ ਉਹ ਨਾ ਹੋਵੇ ਅਸੀਂ ਤੈਨੂੰ ਵੀ ਇਸੇ ਕੇਸ 'ਚ ਇਨਵੋਲਵ ਕਰ ਦਈਏ। ਉਦੋਂ ਬਾਅਦ ਵੀ ਜਦੋਂ ਵੀ ਆਈਦਾ ਹੈ, ਮਤਲਬ ਇੱਕੋ ਹੀ ਉਹਨਾਂ ਦੇ ਹਜੇ ਵੀ ਉਹ ਕੇਸ ਪੈਂਡਿੰਗ ਰੱਖਿਆ ਹੋਇਆ ਉਹਨਾਂ ਨੇ ਜਾਣ ਕੇ, ਤੇ ਕਹਿਣ ਦਾ ਭਾਵ ਸਾਨੂੰ ਇਸ ਗੱਲ 'ਚ ਉਲਝਾ ਲੈਂਦੇ ਨੇ ਵੀ ਅਸੀਂ ਨਹੀਂ ਤਾਂ ਤੁਹਾਡੇ ਤੇ ਕੇਸ ਪਾ ਦਾਂਗੇ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਇਹ ਕੁਛ ਕਾਰਵਾਈ ਇਹਨਾਂ ਦੇ ਖਿਲਾਫ ਕਰੂਗੀ।
ਆਰਮੀ ਉਹ ਵੀ ਲਾਅ ਐਂਡ ਆਰਡਰ ਤੇ ਚੱਲਦੀ ਹੈ, ਪੰਜਾਬ ਪੁਲਿਸ ਉਹ ਵੀ ਲਾਅ ਐਂਡ ਆਰਡਰ ਦੀ ਲੱਗਦਾ ਹੈ ਕਿ ਇਸ ਚੀਜ਼ ਨੂੰ ਜਿਹੜਾ ਹੈਗਾ
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਮੈਨੂੰ ਕੋਈ ਉਮੀਦ ਨਹੀਂ ਜੀ ਪੰਜਾਬ ਪੁਲਿਸ ਤੋਂ। ਮੈਂ ਨਹੀਂ ਕਹਿੰਦਾ ਵੀ ਇਹ ਕੁਛ ਐਕਸ਼ਨ ਲੈਣਗੇ ਇਹਨਾਂ ਦੇ ਖਿਲਾਫ, CBI ਨੂੰ ਰეკਮੈਂਡ ਕੀਤੀ ਜਾਵੇ ਕਾਰਵਾਈ। ਧੰਨਵਾਦ ਜੀ।
ਚਾਰ SHO ਜਿਹੜੇ ਯੂਨੀਫਾਰਮ ਤੇ ਗੁੰਡੇ ਹਨ, ਉਹਨਾਂ ਦਾ ਨਾਮ ਨਹੀਂ ਲੈ ਸਕੇ ਤੁਸੀਂ। ਤੁਸੀਂ ਮੈਨੂੰ ਕਹਿੰਦੇ ਹੋ I cannot take SHO ਦੇ ਨਾਮ, but you can take a colonel's name in the media. How dare you take my husband's name, Colonel P.S. Bath and rest officers? When you can't take your officer's name, you don't deserve to name my husband. You have defamed him. Now, ਮੇਰੀ ਪਹਿਲੀ ਮੰਗ ਰੱਖੀ ਗਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, FIR ਨਹੀਂ ਹੋ ਰਹੀ ਸੀ, ਜੋ ਤੁਹਾਡੇ ਪ੍ਰੈਸ਼ਰ ਨਾਲ ਹੋਈ ਰਾਤੀ 2:30 ਵਜੇ। I am thankful to DC Preeti ਜੀ। ਮੈਂ ਉਹਨਾਂ ਲਈ ਤੁਹਾਨੂੰ ਸਾਰਿਆਂ ਨੂੰ ਬੋਲਾਂਗੀ, ਇੱਕ ਵਾਰੀ ਗੁੱਡਵਿਲ ਜੈਸਚਰ ਤੇ thanks ਕਰੋ। DC Preeti ਨੇ ਸਾਡਾ ਸਾਥ ਦਿੱਤਾ ਹੈ। She has stood by us as a pillar. ਇੱਕ ਲੇਡੀ ਨਾਲ ਇੱਕ ਲੇਡੀ ਖੜੀ ਹੋਈ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਦੂਜਾ, ਜਿਹੜੇ ਗੁਰਤੇਜ ਢਿੱਲੋਂ ਸਾਹਿਬ ਇੱਥੇ ਖੜੇ ਹਨ, ਉਹ ਬਲੱਡ ਆਫ ਆਰਮੀ ਜਨਰਲ ਚੰਦਾ ਸਿੰਘ ਦੇ ਗ੍ਰੈਂਡਸਨ ਹਨ। ਉਹਨਾਂ ਦੇ ਫਾਦਰ ਕੈਪਟਨ ਸੀਗੇ। ਅੱਜ ਹਰੀ ਪੱਗ ਪਾ ਕੇ ਇਸ ਲਈ ਆਏ ਕਿਉਂਕਿ ਇਹਨਾਂ ਦੇ ਅੰਦਰ ਵੀ ਹਰਾ ਖੂਨ ਹੈ, ਕਿਉਂਕਿ ਹਰਾ ਖੂਨ ਹਰੇ ਖੂਨ ਲਈ ਬੋਲ ਰਿਹਾ। ਉਹਨਾਂ ਨੇ ਇੱਕ ਵਾਰੀ ਪਬਲਿਕ ਵਿੱਚ ਇਹ ਨਹੀਂ ਕਿਹਾ ਕਿ ਮੈਂ ਪੋਲੀਟੀਸ਼ੀਅਨ ਹਾਂ। ਉਹ ਸਾਂਢੂ ਲਈ ਲੜ ਰਹੇ ਨੇ, ਆਪਣੇ ਖੂਨ ਲਈ ਲੜ ਰਹੇ।
ਔਰ ਇਸ ਚੀਜ਼ ਨੂੰ ਸਾਡੇ ਮੇਰੇ ਬ੍ਰਦਰ, ਜਿਸ ਨੂੰ ਮੈਂ ਕਹਿੰਦੀ ਆ, ਉਹ ਮੀਡੀਆ 'ਚ ਕਹਿੰਦੇ political issue. This is not a political issue, this is citizens issue, this is Punjab the issue. ਸਾਡੇ ਪੰਜਾਬ ਵਿੱਚ ਇਹਦੇ ਸਾਨੂੰ ਸਰਕਾਰ ਨਹੀਂ ਚਾਹੀਦੀ ਜਿਹੜੀ ਸਾਡੇ ਕਿ ਜੋ ਸਾਡੇ ਲਾਅ ਐਂਡ ਆਰਡਰ ਖਰਾਬ ਕਰੇ। ਸਾਨੂੰ ਗੁੰਡੇ ਪੁਲਿਸ ਨਹੀਂ ਚਾਹੀਦੇ, ਸਾਨੂੰ ਪੁਲਿਸ ਇਹੋ ਜਿਹੀ ਚਾਹੀਦੀ ਹੈ ਜੋ ਸਾਡੀ ਸੁਰੱਖਿਆ ਕਰੇ। ਨਾਓ ਇਹ ਤੁਹਾਨੂੰ ਸਾਰਿਆਂ ਨੂੰ ਘਟਨਾ ਪਤਾ ਹੈ। ਘਟਨਾ ਨੂੰ ਬਾਰ-ਬਾਰ ਕਹਿੰਦੇ ਹੋਏ ਮੇਰਾ ਦਿਲ ਟੁੱਟਦਾ ਹੈ। I don't want to repeat that. ਮੈਂ ਨਹੀਂ ਕਹਿਣਾ ਚਾਹੁੰਦੀ ਕਿ ਸਾਡੇ ਨਾਲ ਕੀ ਬੀਤੀ ਹੈ। ਮੇਰੇ ਹਸਬੰਡ ਦਿੱਲੀ ਤੋਂ ਤਿਉਹਾਰ ਮਨਾਉਣ ਲਈ ਮੇਰੇ ਲਈ ਆਏ ਸੀ। ਇੱਥੇ ਬਹੁਤ ਸਾਰੇ ਮੇਰੇ ਦੋਸਤ ਹਨ ਜੋ ਉਸ ਤਿਉਹਾਰ ਮਨਾਉਣ ਲਈ ਮੇਰੇ ਲਈ ਵੇਟ ਕਰ ਰਹੇ ਸੀ, ਜਿਨ੍ਹਾਂ ਨੂੰ ਮੈਂ ਮੈਸੇਜ ਕੀਤਾ ਕਿ ਮੇਰੇ ਹਸਬੰਡ ਨਾਲ ਕੁਝ ਦੁਰਘਟਨਾ ਹੋ ਗਈ ਹੈ, ਕੱਲ ਹੋਲੀ ਨਹੀਂ ਮਨਾ ਸਕਦੇ। ਸਾਡੇ ਘਰ ਤੇ ਹਰੇ ਖੂਨ ਦੀ ਹੋਲੀ ਹੋ ਗਈ ਹੈ, ਹਰਾ ਖੂਨ ਕੱਢਿਆ ਗਿਆ ਬਾਹਰ। ਮੇਰੇ ਹੱਥ ਤੇ ਮੇਰੇ ਬੇਟੇ ਦਾ ਔਰ ਮੇਰੇ ਹਸਬੰਡ ਦਾ, ਮੇਰੀ ਪੂਰੀ ਬੈੱਡਸ਼ੀਟ ਔਰ ਚੁੰਨੀਆਂ 'ਚ ਖੂਨ ਪਿਆ ਹੋਇਆ ਸੀ, ਲਦੇ ਹੋਏ ਖੂਨ ਨਾਲ। ਇਹ ਪੰਜਾਬ ਪੁਲਿਸ ਦੇ ਗੁੰਡੇ ਹਨ। ਐਦਾਂ ਦੇ ਗੁੰਡਿਆਂ ਨੂੰ ਪੰਜਾਬ ਪੁਲਿਸ ਸ਼ੈਲਟਰ ਕਰ ਰਹੀ ਸੀ। ਅੱਜ 9 ਦਿਨ ਬਾਅਦ ਕੱਲ ਰਾਤ ਨੂੰ 2:30 ਵਜੇ ਤੁਹਾਡੇ ਸਾਰਿਆਂ ਦੇ ਮੇਰੇ ਨਾਲ ਖੜੇ ਹੋਣ ਲਈ ਉਸ ਤੋਂ ਬਾਅਦ FIR ਲਿਖੀ ਗਈ ਔਰ ਰਾਤੀ 2:30 ਵਜੇ ਮੇਰੇ ਕੋਲ FIR ਲਿਖੀ ਗਈ। ਇਹ FIR 14 ਤਰੀਕ ਨੂੰ ਨਹੀਂ ਲਿਖੀ ਜਾ ਸਕਦੀ ਸੀ? ਐਸਐਸਪੀ ਸਾਹਿਬ, ਤੁਹਾਨੂੰ ਇਹ ਮੈਨੂੰ ਨਹੀਂ, ਪੂਰੀ ਜਨਤਾ ਨੂੰ ਜਵਾਬ ਦੇਣਾ ਹੈ ਕਿ ਇਹ FIR 14 ਤਰੀਕ ਨੂੰ ਜਦੋਂ ਮੈਂ ਤੁਹਾਨੂੰ ਇਨਫੋਰਮ ਕੀਤਾ, ਤੁਹਾਨੂੰ ਰਿਕੁਐਸਟ ਕੀਤੀ, ਕਿਉਂ ਨਹੀਂ ਲਿਖੀ ਗਈ? ਤੁਹਾਨੂੰ ਐਵੀਡੈਂਸ ਦਿਖਾਏ ਮੈਂ, ਕਿਉਂ ਨਹੀਂ ਲਿਖਿਆ ਗਿਆ ਤੁਸੀਂ? He is known as SSP ਦਾ ਦਰਜਾ ਕੀ ਹੁੰਦਾ ਹੈ? District law and order. ਔਰ ਡਿਸਟ੍ਰਿਕਟ ਲਾਅ ਐਂਡ ਆਰਡਰ ਤੁਸੀਂ ਖਰਾਬ ਕੀਤਾ। ਤੁਸੀਂ ਆਪਣੇ ਚਾਰ ਐਸਐਚਓ ਨੂੰ ਬਚਾਉਣ ਲਈ ਕਿਸ ਲਈ ਅੱਜ ਤੱਕ ਐਸਐਸਪੀ ਸਾਹਿਬ ਨੇ ਮੀਡੀਆ ਤੇ ਆ ਕੇ ਉਹ ਚਾਰ ਐਸਐਚਓ ਦਾ ਨਾਮ ਨਹੀਂ ਲਿੱਤਾ ਕਿ ਕਿਸ ਲਈ ਬਚਾ ਰਹੇ ਉਹਨਾਂ ਨੂੰ? ਜਨਤਾ ਨੂੰ ਜਵਾਬ ਚਾਹੀਦਾ ਹੈ। ਜਵਾਬ ਚਾਹੀਦਾ ਜਾਂ ਨਹੀਂ?
ਬਹੁਤ ਵੱਡਾ ਧੰਨਵਾਦ ਹੈ, ਕਿਉਂਕਿ ਇਹ ਅੱਜ ਇਸ ਸਫਲਤਾ ਤੇ ਪਹੁੰਚਿਆ ਕਿਉਂਕਿ ਸਾਡੀ ਮੀਡੀਆ ਸਾਡੇ ਨਾਲ ਸੀ। ਤੁਹਾਡੇ ਲੋਕਾਂ ਲਈ ਮੈਂ hip hip hooray for media, hip hip hooray ਔਰ ਹਿੰਦੁਸਤਾਨ ਟਾਈਮਸ, ਮਿਸਟਰ ਕੌਸ਼ਲ, ਉਹਨਾਂ ਨੇ ਪਹਿਲਾ ਬੰਦਾ ਜਿਸਨੇ ਡਰੇ ਬਗੈਰ ਆਰਟੀਕਲ ਲਿਖਿਆ, ਬੋਲਿਆ ਮੈਂ ਲਿਖੂੰਗਾ। ਪੁਨੀਤ ਬਾਂਗਾ, ਹੈਲਪਲਾਈਨ ਪਟਿਆਲਾ, ਉਹਨਾਂ ਨੇ ਡਰੇ ਬਗੈਰ ਪੋਸਟ ਪਾਈ। ਔਰ ਇੱਕ ਮੇਰਾ ਬ੍ਰਦਰ ਹੈ ਜਿਸਨੂੰ ਮੈਂ ਭਰਾ ਕਹਿੰਦੀ ਹਾਂ, ਉਸਨੇ ਮੇਰਾ ਨਾਮ ਥੱਲੇ ਕਰਤਾ। ਇਹ ਕੋਈ ਪੋਲੀਟੀਕਲ ਇਸ਼ੂ ਨਹੀਂ ਹੈ ਜੀ, ਪੋਲੀਟੀਕਲ ਨਹੀਂ, ਇਹ ਇੱਕ ਜਨਤਾ ਦੀ ਲੜਾਈ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਚੀਜ਼ ਕਹਾਂਗੀ, ਜਿਹੜੀ ਵੀ ਲੜਾਈ ਅੱਜ ਤੋਂ ਬਾਅਦ, ਮੈਂ ਆਪਣੇ ਆਪ ਨੂੰ ਕਿਹਾ ਨਾ, ਮੈਂ ਝਾਂਸੀ ਦੀ ਰਾਣੀ ਹਾਂ, ਪੰਜਾਬ ਲਈ ਲੜੂੰਗੀ। ਹਰ ਇੱਕ ਲੜਾਈ, ਹਰ ਇੱਕ ਨਾਗਰਿਕ ਦੀ ਲੜਾਈ ਤੇ ਮੇਰੇ ਨਾਲ ਆ ਕੇ ਇਦਾਂ ਹੀ ਖੜੇ ਰਹੋ ਤੇ ਅਸੀਂ ਹਰ ਇੱਕ ਬੰਦੇ ਨੂੰ ਜਸਟਿਸ ਦਿਲਾਂਗੇ। ਇਹ ਤੁਹਾਡੇ ਮੈਂ ਜੀ ਕੋਈ ਪੋਲੀਟੀਕਲ ਪਾਰਟੀ ਨਹੀਂ, ਸੰਸਥਾ ਬਣਾਉਣ ਦੀ ਲੋੜ ਨਹੀਂ। ਮੇਰੇ ਨਾਲ ਸਾਰੀ ਦੁਨੀਆ ਖੜੀ ਹੈ। ਮੈਂ ਇਕੱਲੀ ਖੜੀ ਹੋ ਕੇ ਲੜੂੰਗੀ, ਹਰ ਇੱਕ ਬੰਦੇ ਦੇ ਨਾਲ ਜਾਊਂਗੀ, ਉਹਨਾਂ ਨੂੰ ਇਨਸਾਫ ਦਿਲਾਉਂਗੀ ਔਰ ਤੁਹਾਡਾ ਮੀਡੀਆ ਦਾ ਧੰਨਵਾਦ ਕਰੂੰਗੀ ਜਦੋਂ ਤੁਸੀਂ ਆ ਕੇ ਫਿਰ ਮੇਰੇ ਨਾਲ ਖੜੇ ਹੋਗੇ, ਕਿਉਂਕਿ ਅਸੀਂ ਸਾਰੇ ਇੱਕ ਪੰਜਾਬ ਦੇ ਨਾਗਰਿਕ ਹਾਂ, ਜਿਹੜੇ ਨਾਗਰਿਕਾਂ ਨੂੰ ਸਾਨੂੰ ਇੱਕ ਜਸਟਿਸ ਦਿਵਾਉਣਾ ਜ਼ਰੂਰੀ ਹੈ।
ਮੈਮ, FIR ਦਰਜ ਹੋ ਗਈ ਹੈ, ਬਾਈ ਨੇਮ ਦਰਜ ਹੋ ਗਈ ਹੈ।
ਭਾਈ ਉਹ ਜੀ ਅਜੇ ਸਾਨੂੰ ਪਤਾ ਨਹੀਂ ਹੈ ਕੁਝ ਵੀ ਜੀ। FIR ਦਿੱਤੀ ਹੈ, ਮਗਰ ਸਸਪੈਂਸ਼ਨ ਆਰਡਰ ਦਾ ਸਾਨੂੰ ਪਤਾ ਨਹੀਂ ਹੈ ਕਿਹੜੇ ਸਸਪੈਂਡ ਹੋਏ, ਕਿਹਨਾਂ ਦਾ ਨਾਮ ਹੈ। ਐਸਐਸਪੀ ਸਾਹਿਬ, ਮੀਡੀਆ ਚ ਆ ਕੇ ਬੋਲੋ, ਅਜੇ ਤੱਕ ਡਰਦੇ ਕਿਉਂ ਪਏ ਹੋ? 12 ਬੰਦਿਆਂ ਦੇ ਨਾਮ ਲੈਂਦੇ ਡਰਦੇ ਹੋ ਤਾਂ ਤੁਸੀਂ ਪੰਜਾਬ ਨੂੰ ਕਿੱਦਾਂ ਸੰਭਾਲੋਗੇ? ਪਟਿਆਲਾ ਦੇ ਰੁੱਖਾ ਕਿੱਦਾਂ ਕਰੋਗੇ?
ਮੈਮ, ਡੀਸੀ ਨਾਲ
ਜੀ ਇਹ ਬੋਲਿਆ ਤਾਂ ਸਾਨੂੰ ਗਿਆ, ਮਗਰ ਅਜੇ ਸਾਨੂੰ ਜਦੋਂ ਐਸਐਸਪੀ ਸਾਹਿਬ ਮੀਡੀਆ ਤੇ ਦੱਸਣਗੇ ਬੰਦਿਆਂ ਦੇ ਨਾਮ, ਤਾਂ ਅਸੀਂ ਦੱਸ ਸਕਦੇ ਹਾਂ ਕੀ ਹੈ।
ਮੈਮ, ਹੁਣ ਪੱਕਾ ਮੋਰਚਾ ਲੱਗੇਗਾ ਤੁਹਾਡਾ ਇਹ?
ਜੀ ਇਹ ਪੱਕਾ ਮੋਰਚਾ ਸਾਨੂੰ ਜਦ ਤੱਕ ਸੀਬੀਆਈ ਇਨਕੁਆਇਰੀ ਮਾਰਕ ਨਹੀਂ ਕਰਨਗੇ, ਐਸਐਸਪੀ ਸਾਹਿਬ ਦਾ, ਐਸਐਸਪੀ ਸਾਹਿਬ ਨਾਲ ਕੋਈ ਰਾਤੀ 2:30 ਵਜੇ ਐਫਆਈਆਰ ਕਰਾਈ, ਉਹ ਵੀ ਸਾਨੂੰ ਤੰਗ ਕਰਕੇ ਕਹਿੰਦੇ
ਐਸਐਸਪੀ ਸਾਹਿਬ ਨਾਲ ਗੱਲ ਨਹੀਂ ਹੋਈ ਉਸ ਤੋਂ ਬਾਅਦ?
ਰਾਤ ਤੁਹਾਡੀ ਡੀਸੀ ਮੈਡਮ ਦੇ ਨਾਲ ਵੀ ਗੱਲਬਾਤ ਹੋਈ ਹੈ।
ਕਿ ਡੀਸੀ ਮੈਡਮ ਦਾ ਮੈਂ ਧੰਨਵਾਦ ਕਰਦੀ ਹਾਂ, ਉਹ ਇੱਕ ਔਰਤ, ਮੈਂ ਅਗਰ ਚੰਡੀ ਬਣੀ ਹਾਂ, ਉਹ ਦੁਰਗਾ ਬਣੇਗੀ ਪਟਿਆਲੇ ਲਈ।
ਮੈਂ ਐਸਆਈਟੀ ਦਾ ਗਠਨ ਹੋਇਆਗਾ, ਐਸਆਈਟੀ ਦੇ ਬਾਰੇ?
ਜੀ ਸਾਨੂੰ ਕੋਈ ਮੈਂ ਕਮੈਂਟ ਨਹੀਂ, ਮੈਨੂੰ ਸਿਸਟਮ ਤੇ ਭਰੋਸਾ ਹੀ ਨਹੀਂ ਹੈ ਜਿਹੜੀ ਪੰਜਾਬ ਸਟੇਟ ਦਾ ਸਿਸਟਮ ਹੈ। ਇਹ ਇਨਕੁਆਇਰੀ ਸੀਬੀਆਈ ਜਾਣੀ ਚਾਹੀਦੀ ਹੈ। ਮੈਂ ਕਿਸੇ ਤੇ ਕੁਐਸਚਨ ਰੇਜ਼ ਨਹੀਂ ਕਰ ਰਹੀ, ਮਗਰ ਮੇਰੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ। ਅਗਰ ਸਾਨੂੰ ਜਸਟਿਸ ਚਾਹੀਦਾ ਪੰਜਾਬ ਨੂੰ ਤੇ ਸੀਬੀਆਈ ਜਾਣੀ ਚਾਹੀਦੀ ਹੈ।
ਮੈਮ, ਇੱਕ ਸਵਾਲ ਹੋਰ ਹੈ। ਕੱਲ ਰਾਤ ਡੀਸੀ ਨਾਲ ਲੇਟ ਨਾਈਟ ਤੱਕ ਤੁਹਾਡੀ ਮੀਟਿੰਗ ਚੱਲੀ ਹੈ।
ਜੀ ਹੋਈ ਸਾਰਾ, ਮੈਂ ਉਹਨਾਂ ਨੂੰ ਆਪਣੇ ਪੁਆਇੰਟ ਦੇ ਦਿੱਤੇ ਸੀ। ਮੈਂ ਕਿਹਾ ਸੀ, ਉਹ ਮੈਨੂੰ ਰਿਕੁਐਸਟ ਕਰ ਰਹੇ ਸੀ ਮੋਰਚਾ ਨਾ ਹੋਏ, ਤੁਸੀਂ ਮਨਾ ਕਰ ਦਿਓ। ਮੈਂ ਕਿਹਾ ਜੀ ਨਹੀਂ, ਇਹ ਮੋਰਚਾ ਮੇਰਾ ਕੱਲਿਆਂ ਦਾ ਨਹੀਂ ਹੈ, ਇਹ ਪੂਰੇ ਪੰਜਾਬ ਦਾ ਹੈ। ਇਹ ਮੁੱਦਾ ਮੇਰਾ ਨਹੀਂ ਹੈ, ਪੂਰੇ ਪੰਜਾਬ ਦਾ ਹੈ, ਕਿਉਂਕਿ ਇਹ ਚਾਰ ਗੁੰਡੇ ਅੱਜ ਨਹੀਂ ਕੱਢੇ ਤੇ ਏਦਾਂ ਦੇ 20 ਗੁੰਡੇ ਪੈਦਾ ਹੋ ਜਾਣਗੇ। ਅਗਰ ਇਹ ਚਾਰ ਗੁੰਡਿਆਂ ਨੂੰ ਕੱਢਾਂਗੇ ਤੇ 20 ਘੱਟ ਹੋਣਗੇ। ਬਸ ਜੀ, ਮੈਨੂੰ thank you ਜੀ। ਮੈਨੂੰ ਕੋਈ ਪੋਲਿਟਿਕਸ ਪਾਰਟੀ ਨਹੀਂ ਚਾਹੀਦੀ, ਮੈਂ ਕਿਸੇ ਪੋਲਿਟਿਕਸ ਪਾਰਟੀ ਨਾਲ ਨਹੀਂ ਆ। ਮੈਂ ਮਹਾਰਾਣੀ ਜੀ ਨੂੰ ਵੀ ਹੱਥ ਜੋੜ ਕੇ ਕਿਹਾ ਸੀ, I will not give stage to any political party. ਇਹ ਇੱਕ ਨਾਗਰਿਕ ਦਾ ਮੁੱਦਾ ਹੈ, ਇਹ ਇੱਕ ਇਨਸਾਨੀਅਤ ਦਾ ਮੁੱਦਾ ਹੈ, ਪੋਲਿਟਿਕ ਮੁੱਦਾ ਨਹੀਂ ਹੈ।
ਨੀਤ ਗਰਗ ਸਾਹਿਬ ਮੇਰਾ ਨਾਮ ਹੈ, ਡਿਸਟ੍ਰਿਕਟ ਕੁਪਵਾੜਾ ਦੇ ਵਿੱਚ ਪੋਸਟਡ ਹਾਂ ਇਸ ਟਾਈਮ। ਮੈਂ ਤਾਂ ਐਸਐਸਪੀ ਨਾਨਕ ਸਿੰਘ ਨੂੰ ਇੱਕ ਗੱਲ ਕਹਿਣਾ ਚਾਹੂੰਗਾ, ਇਹ ਇੱਕ ਛੋਟਾ ਜਿਹਾ ਐਨਕਾਊਂਟਰ ਪਤਾ ਨਹੀਂ ਸੱਚਾ ਹੈ ਜਾਂ ਝੂਠਾ, ਜਿਹਨੂੰ ਕੀਤਾ ਤੇ ਹਵਾ 'ਚ ਆ ਗਏ। ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੁਪਵਾੜਾ ਮੇਰੇ ਨਾਲ ਭੇਜੋ, ਇਹਨਾਂ ਨੂੰ ਸਹੀ ਐਨਕਾਊਂਟਰ ਹੁੰਦਾ ਕੀ ਹੈ ਉਹ ਦਿਖਾ ਦਾਂਗੇ ਅਸੀਂ। ਮੈਂ ਦਾਅਵੇ ਨਾਲ ਕਹਿਣਾ ਵੀ ਜੇ ਇਹਨਾਂ ਦੀ ਪੰਜਾਬ ਪੁਲਿਸ ਸਿਰ ਵੀ ਚੱਕ ਜੇ, ਮੇਰੇ ਮੂੰਹ ਤੇ ਥੁੱਕ ਦਿਓ ਬਸ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪੂਰੀ ਇਨਕੁਆਇਰੀ ਹੋਈ ਹੈ, ਫਿਰ ਉਸ ਤੋਂ ਬਾਅਦ ਹੁਣ FIR ਵੀ ਲਾਂਚ ਹੋ ਗਈ ਹੈਗੀ ਹੈ, ਤਾਂ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ
ਸਰ, ਮੈਂ ਨਹੀਂ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ। ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਵੀ ਸੀਬੀਆਈ ਨੂੰ ਇਹ ਕਾਰਵਾਈ ਦਿੱਤੀ ਜਾਵੇ ਜੀ ਬਸ।
ਸਰ, ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ ਹਮੇਸ਼ਾ, ਜਿਹੜਾ ਹੈਗਾ ਸੀਨੀਅਰ ਅਧਿਕਾਰੀ ਦੀ ਜਾਂਚ ਹੋ ਗਈ ਹੈ, ਉਸ ਤੋਂ ਬਾਅਦ ਬਾਈ ਨੇਮ FIR ਦਰਜ ਹੋ ਗਈ ਹੈਗੀ ਹੈ ਸਰ।
ਕੁਛ ਨਹੀਂ ਜੀ, ਕੁਛ ਨਹੀਂ ਬਿਲਕੁਲ। ਇਹ ਪੰਜਾਬ ਪੁਲਿਸ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ। ਮੇਰੇ ਖੁਦ ਨਾਲ ਜੁਲਾਈ 2022 ਦੇ ਵਿੱਚ ਸਮਾਣੇ, ਸਾਡੇ ਨਾਲ ਸਮਾਣੇ ਸਿਟੀ 'ਚ ਸੋਮ ਪ੍ਰਕਾਸ਼ ਹੈੱਡ ਕਾਂਸਟੇਬਲ ਨੇ, ਮੈਂ ਕਿਸੇ ਕੇਸ 'ਚ ਉਹਨਾਂ ਕੋਲ ਚਲਾ ਗਿਆ, ਮੈਨੂੰ ਖੁਦ ਉਹਨਾਂ ਨੇ ਕਿਹਾ, ਕਹਿੰਦੇ ਵੀ ਫਾਇਦਾ ਕੋਈ ਨਹੀਂ, ਨਿਕਲ ਜਾ ਤੂੰ, ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਪੇਟਤੇ ਇਦਾਂ ਹੀ ਕੇਸਾਂ 'ਚ, ਵੀ ਉਹ ਨਾ ਹੋਵੇ ਅਸੀਂ ਤੈਨੂੰ ਵੀ ਇਸੇ ਕੇਸ 'ਚ ਇਨਵੋਲਵ ਕਰ ਦਈਏ। ਉਦੋਂ ਬਾਅਦ ਵੀ ਜਦੋਂ ਵੀ ਆਈਦਾ ਹੈ, ਮਤਲਬ ਇੱਕੋ ਹੀ ਉਹਨਾਂ ਦੇ ਹਜੇ ਵੀ ਉਹ ਕੇਸ ਪੈਂਡਿੰਗ ਰੱਖਿਆ ਹੋਇਆ ਉਹਨਾਂ ਨੇ ਜਾਣ ਕੇ, ਤੇ ਕਹਿਣ ਦਾ ਭਾਵ ਸਾਨੂੰ ਇਸ ਗੱਲ 'ਚ ਉਲਝਾ ਲੈਂਦੇ ਨੇ ਵੀ ਅਸੀਂ ਨਹੀਂ ਤਾਂ ਤੁਹਾਡੇ ਤੇ ਕੇਸ ਪਾ ਦਾਂਗੇ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਇਹ ਕੁਛ ਕਾਰਵਾਈ ਇਹਨਾਂ ਦੇ ਖਿਲਾਫ ਕਰੂਗੀ।
ਆਰਮੀ ਉਹ ਵੀ ਲਾਅ ਐਂਡ ਆਰਡਰ ਤੇ ਚੱਲਦੀ ਹੈ, ਪੰਜਾਬ ਪੁਲਿਸ ਉਹ ਵੀ ਲਾਅ ਐਂਡ ਆਰਡਰ ਦੀ ਲੱਗਦਾ ਹੈ ਕਿ ਇਸ ਚੀਜ਼ ਨੂੰ ਜਿਹੜਾ ਹੈਗਾ
ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ। ਮੈਨੂੰ ਕੋਈ ਉਮੀਦ ਨਹੀਂ ਜੀ ਪੰਜਾਬ ਪੁਲਿਸ ਤੋਂ। ਮੈਂ ਨਹੀਂ ਕਹਿੰਦਾ ਵੀ ਇਹ ਕੁਛ ਐਕਸ਼ਨ ਲੈਣਗੇ ਇਹਨਾਂ ਦੇ ਖਿਲਾਫ, ਸੀਬੀਆਈ ਨੂੰ ਰეკਮੈਂਡ ਕੀਤੀ ਜਾਵੇ ਇਹ ਕਾਰਵਾਈ। ਧੰਨਵਾਦ ਜੀ।